ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਸਾਖੀ ਬਾਰੇ ਜਿਸ ਨੇ ਸਦੀਆਂ ਤੋਂ ਲੋਕਾਂ ਦੇ ਦਿਲਾਂ ਨੂੰ ਛੂਹਿਆ ਹੈ। ਇਹ ਹੈ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਉਹ ਸਾਖੀ ਜੋ ਸਾਨੂੰ ਸਮਝਾਉਂਦੀ ਹੈ ਕਿ ਅਸਲੀ ਬ੍ਰਹਮ ਗਿਆਨ ਕੀ ਹੁੰਦਾ ਹੈ। ਤੁਸੀਂ ਕਦੇ ਸੋਚਿਆ ਹੈ ਕਿ ਸੱਚ ਦੀ ਤਲਾਸ਼ ਵਿੱਚ ਕੀ ਲੁਕਿਆ ਹੁੰਦਾ ਹੈ? ਰਹੋ ਮੇਰੇ ਨਾਲ, ਕਿਉਂਕਿ ਅੱਜ ਅਸੀਂ ਉਸ ਰਾਹ ਤੇ ਚੱਲਣ ਜਾ ਰਹੇ ਹਾਂ ਜਿੱਥੇ ਗੁਰੂ ਨਾਨਕ ਜੀ ਨੇ ਸਾਨੂੰ ਸੱਚ ਦੀ ਰੌਸ਼ਨੀ ਵਿਖਾਈ ਸੀ। ਤਾਂ ਤਿਆਰ ਹੋ ਜਾਓ, ਕਿਉਂਕਿ ਇਹ ਸਾਖੀ ਸਿਰਫ ਇੱਕ ਕਹਾਣੀ ਨਹੀਂ, ਸਗੋਂ ਇੱਕ ਅਜਿਹਾ ਸਫ਼ਰ ਹੈ ਜੋ ਤੁਹਾਡੇ ਦਿਲ ਨੂੰ ਬਦਲ ਸਕਦਾ ਹੈ। ਇਹ ਗੱਲ ਹੈ ਉਸ ਸਮੇਂ ਦੀ ਜਦੋਂ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਸੱਚ ਦਾ ਰਾਹ ਵਿਖਾਉਣ ਲਈ ਉਦਾਸੀਆਂ ਤੇ ਨਿਕਲੇ ਸਨ। ਇੱਕ ਵਾਰੀ ਉਹ ਇੱਕ ਪਿੰਡ ਵਿੱਚ ਪਹੁੰਚੇ ਜਿੱਥੇ ਇੱਕ ਪੰਡਤ ਰਹਿੰਦਾ ਸੀ। ਇਹ ਪੰਡਤ ਆਪਣੇ ਗਿਆਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਲੋਕ ਉਸ ਨੂੰ ਬ੍ਰਹਮ ਗਿਆਨੀ ਸਮਝਦੇ ਸਨ, ਪਰ ਗੁਰੂ ਜੀ ਦੇ ਦਿਲ ਵਿੱਚ ਕੁਝ ਹੋਰ ਸੀ। ਉਹ ਜਾਣਦੇ ਸਨ ਕਿ ਅਸਲੀ ਗਿਆਨ ਕਿਤਾਬਾਂ ਵਿੱਚ ਨਹੀਂ, ਸਗੋਂ ਦਿਲ ਦੀ ਸੱਚਾਈ ਵਿੱਚ ਹੁੰਦਾ ਹੈ। ਇੱਕ ਦਿਨ ਪੰਡਤ ਨੇ ਗੁਰੂ ਜੀ ਨੂੰ ਆਪਣੇ ਘਰ ਸੱਦਿਆ। ਉਹ ਚਾਹੁੰਦਾ ਸੀ ਕਿ ਗੁਰੂ ਜੀ ਨਾਲ ਸ਼ਾਸਤਰੀ ਵਿਚਾਰ ਚਰਚਾ ਕਰੇ। ਪੰਡਤ ਨੇ ਵੱਡੇ ਵੱਡੇ ਸ਼ਬਦ ਵਰਤੇ, ਸੰਸਕ੍ਰਿਤ ਦੇ ਸ਼ਲੋਕ ਸੁਣਾਏ, ਪਰ ਗੁਰੂ ਜੀ ਸਿਰਫ ਮੁਸਕਰਾਉਂਦੇ ਰਹੇ। ਫਿਰ ਗੁਰੂ ਜੀ ਨੇ ਇੱਕ ਸਧਾਰਨ ਸਵਾਲ ਪੁੱਛਿਆ, ਪੰਡਤ ਜੀ, ਤੁਸੀਂ ਜੋ ਪੜ੍ਹਦੇ ਹੋ, ਕੀ ਉਸ ਨੂੰ ਆਪਣੇ ਜੀਵਨ ਵਿੱਚ ਅਪਣਾਉਂਦੇ ਵੀ ਹੋ? ਪੰਡਤ ਹੈਰਾਨ ਹੋ ਗਿਆ। ਉਸਨੇ ਕਿਹਾ, ਮੈਂ ਤਾਂ ਸਾਰੀਆਂ ਵੇਦਾਂ ਦਾ ਗਿਆਨ ਰੱਖਦਾ ਹਾਂ। ਪਰ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਗਿਆਨ ਉਹ ਨਹੀਂ ਜੋ ਸਿਰਫ ਜ਼ੁਬਾਨ ਤੇ ਹੋਵੇ, ਗਿਆਨ ਉਹ ਹੈ ਜੋ ਦਿਲ ਨੂੰ ਜਗਾਵੇ। ਗੁਰੂ ਜੀ ਨੇ ਪੰਡਤ ਨੂੰ ਸਮਝਾਇਆ ਕਿ ਅਸਲੀ ਬ੍ਰਹਮ ਗਿਆਨ ਕਿਤਾਬਾਂ ਜਾਂ ਵਿੱਦਿਆ ਦੇ ਪਿੱਛੇ ਨਹੀਂ ਹੁੰਦਾ। ਉਹਨੇ ਕਿਹਾ, ਬ੍ਰਹਮ ਗਿਆਨ ਉਹ ਹੈ ਜਦੋਂ ਤੂੰ ਆਪਣੇ ਅੰਦਰ ਰੱਬ ਨੂੰ ਵੇਖੇ, ਜਦੋਂ ਤੂੰ ਸਾਰੇ ਸੰਸਾਰ ਵਿੱਚ ਇੱਕੋ ਰੌਸ਼ਨੀ ਵੇਖੇ। ਗੁਰੂ ਜੀ ਨੇ ਪੰਡਤ ਨੂੰ ਇੱਕ ਕੰਮ ਦਿੱਤਾ। ਉਹਨੇ ਕਿਹਾ, ਕੱਲ ਸਵੇਰੇ ਤੂੰ ਪਿੰਡ ਦੇ ਸਾਰੇ ਲੋਕਾਂ ਨੂੰ ਮੇਰੇ ਕੋਲ ਲੈ ਕੇ ਆ, ਮੈਂ ਤੈਨੂੰ ਸੱਚ ਦਾ ਰਾਹ ਵਿਖਾਵਾਂਗਾ। ਅਗਲੇ ਦਿਨ ਪੰਡਤ ਸਾਰੇ ਪਿੰਡ ਵਾਲਿਆਂ ਨੂੰ ਲੈ ਕੇ ਆਇਆ। ਗੁਰੂ ਜੀ ਨੇ ਸਾਰਿਆਂ ਨੂੰ ਬਿਠਾਇਆ ਅਤੇ ਇੱਕ ਸਧਾਰਨ ਸਬਕ ਸੁਣਾਇਆ। ਉਹਨੇ ਕਿਹਾ, ਸੱਚ ਉਹ ਨਹੀਂ ਜੋ ਅਸੀਂ ਬੋਲਦੇ ਹਾਂ, ਸੱਚ ਉਹ ਹੈ ਜੋ ਅਸੀਂ ਕਰਦੇ ਹਾਂ। ਜੇ ਤੁਸੀਂ ਰੱਬ ਨੂੰ ਲੱਭਣਾ ਚਾਹੁੰਦੇ ਹੋ, ਤਾਂ ਆਪਣੇ ਅੰਦਰ ਦੇ ਹਉਮੈ ਨੂੰ ਮਿਟਾਓ, ਆਪਣੇ ਆਪ ਨੂੰ ਸਾਰੇ ਸੰਸਾਰ ਦਾ ਹਿੱਸਾ ਸਮਝੋ। ਪੰਡਤ ਦਾ ਦਿਲ ਬਦਲ ਗਿਆ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਉਸ ਦਾ ਸਾਰਾ ਗਿਆਨ ਖਾਲੀ ਸੀ। ਉਸਨੇ ਗੁਰੂ ਜੀ ਦੇ ਪੈਰੀਂ ਸੀਸ ਝੁਕਾਇਆ ਅਤੇ ਕਿਹਾ, ਗੁਰੂ ਜੀ, ਮੈਨੂੰ ਸੱਚ ਦਾ ਰਾਹ ਵਿਖਾਓ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਰਾਹ ਸਧਾਰਨ ਹੈ, ਸੱਚ ਬੋਲੋ, ਸੱਚ ਕਰੋ ਅਤੇ ਸਾਰਿਆਂ ਨਾਲ ਪਿਆਰ ਨਾਲ ਰਹੋ। ਉਸ ਦਿਨ ਤੋਂ ਪੰਡਤ ਨੇ ਆਪਣੀ ਜ਼ਿੰਦਗੀ ਬਦਲ ਲਈ। ਉਹ ਹੁਣ ਸਿਰਫ ਕਿਤਾਬਾਂ ਨਹੀਂ ਪੜ੍ਹਦਾ ਸੀ, ਸਗੋਂ ਗੁਰੂ ਜੀ ਦੇ ਸਿਖਾਏ ਰਾਹ ਤੇ ਚੱਲਣ ਲੱਗਾ। ਇਹ ਸਾਖੀ ਸਾਨੂੰ ਸਮਝਾਉਂਦੀ ਹੈ ਕਿ ਅਸਲੀ ਬ੍ਰਹਮ ਗਿਆਨ ਕਿਸੇ ਖਾਸ ਵਿੱਦਿਆ ਜਾਂ ਕਿਤਾਬ ਵਿੱਚ ਨਹੀਂ, ਇਹ ਤਾਂ ਸਾਡੇ ਅੰਦਰ ਹੀ ਹੈ। ਜਦੋਂ ਅਸੀਂ ਆਪਣੇ ਹਉਮੈ ਨੂੰ ਛੱਡ ਦਿੰਦੇ ਹਾਂ, ਜਦੋਂ ਅਸੀਂ ਸਾਰੇ ਸੰਸਾਰ ਨੂੰ ਇੱਕ ਪਰਿਵਾਰ ਵਜੋਂ ਵੇਖਦੇ ਹਾਂ, ਤਾਂ ਅਸੀਂ ਰੱਬ ਦੀ ਰੌਸ਼ਨੀ ਨੂੰ ਮਹਿਸੂਸ ਕਰ ਸਕਦੇ ਹਾਂ। ਗੁਰੂ ਨਾਨਕ ਜੀ ਦਾ ਸੁਨੇਹਾ ਸਧਾਰਨ ਸੀ, ਇੱਕ ਓੰਕਾਰ, ਸਤਨਾਮ, ਸਾਰਾ ਸੰਸਾਰ ਇੱਕ ਹੈ ਅਤੇ ਸੱਚ ਉਸ ਵਿੱਚ ਹੀ ਲੁਕਿਆ ਹੈ।
ਤਾਂ ਜੀ, ਇਹ ਸੀ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਪਰ ਹੁਣ ਸਵਾਲ ਤੁਹਾਡੇ ਤੇ ਛੱਡਦਾ ਹਾਂ, ਤੁਸੀਂ ਆਪਣੇ ਜੀਵਨ ਵਿੱਚ ਸੱਚ ਦੀ ਤਲਾਸ਼ ਕਿਵੇਂ ਕਰਦੇ ਹੋ? ਕੀ ਤੁਸੀਂ ਵੀ ਕਦੇ ਮਹਿਸੂਸ ਕੀਤਾ ਕਿ ਸੱਚ ਸਾਡੇ ਅੰਦਰ ਹੀ ਹੈ? ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਬਾਰੇ ਸੋਚੋ। ਅਤੇ ਹਾਂ, ਇੱਕ ਗੱਲ ਹੋਰ, ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੈ, ਤਾਂ ਹੇਠਾਂ ਕਮੈਂਟ ਵਿੱਚ ਜ਼ਰੂਰ ਦੱਸੋ। ਤੁਹਾਡੇ ਜੀਵਨ ਦੀ ਕੋਈ ਅਜਿਹੀ ਗੱਲ ਸਾਂਝੀ ਕਰੋ ਜਿਸ ਨੇ ਤੁਹਾਨੂੰ ਸੱਚ ਦੇ ਨੇੜੇ ਪਹੁੰਚਾਇਆ। ਅਤੇ ਜੇ ਤੁਸੀਂ ਅਜਿਹੀਆਂ ਹੋਰ ਸਾਖੀਆਂ ਸੁਣਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਆਪਣੇ ਪਰਿਵਾਰ ਨਾਲ ਸਾਂਝਾ ਕਰੋ। ਵਾਹਿਗੁਰੂ ਜੀ ਸਾਰਿਆਂ ਨੂੰ ਸੱਚ ਦੇ ਰਾਹ ਤੇ ਚੱਲਣ ਦੀ ਸਮਰੱਥਾ ਬਖਸ਼ਣ। ਸਤਿ ਸ੍ਰੀ ਅਕਾਲ।